ਅੱਜ ਨਾ ਆਪਾਂ ਕੁਝ comment ਚੈੱਕ ਕਰਾਂਗੇ ਇੰਸਟਾਗ੍ਰਾਮ ਤੇ, ਜਿਹੜੇ ਆਪਣੇ ਛੜੇ ਮਹਿਕਮੇ ਭਰਾਵਾਂ ਨੇ ਬੜੀਆਂ ਹੀ ਲਾਹਨਤਾਂ ਪਾ ਪਾ ਕੇ ਲਿਖੇ ਨੇ ਖੁਦ ਨੂੰ ਮਨ ਦੀ ਤਸੱਲੀ ਦੇਣ ਵਾਸਤੇ। ਤੇ ਇੱਕ ਬਾਈ ਦਾ ਵਿਆਹ ਹੋਇਆ ਸੀਗਾ, ਛੋਟੀ ਉਮਰ ਦਾ ਸੀਗਾ, ਪਰ ਚਲੋ ਵੀ ਕੁੜੀ ਵੱਡੀ ਉਮਰ ਦੀ ਲੈ ਕੇ ਆਇਆ ਤਾਂ ਉਹਨੂੰ ਕੁਛ ਲਾਹਨਤਾਂ ਪਾਉਣ ਵਾਲੇ ਹਨਾ ਆਪਣੇ ਵੀਰ ਜਿਹੜੇ ਛੜੇ ਮਹਿਕਮੇ ਦੇ ਸਰਦਾਰ ਨੇ, ਉਹਨਾਂ ਨੇ ਕਾਫੀ ਕੁਛ ਬੋਲਿਆ ਤੇ ਉਹ ਦੇਖਦੇ ਆ। ਚਲੋ ਆ ਜਾਓ ਪੋਸਟ ਤੇ। ਪਹਿਲਾਂ ਤੁਸੀਂ ਜੋੜੀ ਦੇਖ ਲਓ, ਬਾਈ ਫੋਟੋਆਂ ਫੋਟੋਆਂ ਕਲਿੱਕ ਕਰਾਈ ਜਾਂਦਾ, ਘੈਂਟ ਆ ਗੱਲਬਾਤ। ਤੇ ਆ ਜਾਓ, ਬਹੁਤ ਬਹੁਤ ਲਾਹਨਤ ਆ ਸਾਨੂੰ। ਸਭ ਤੋਂ ਪਹਿਲਾ comment ਘੈਂਟ ਹੈ ਵੀਰੇ, ਸਹੀ ਆ। ਇਹ ਤਾਂ ਕਹਿਣਾ ਗਾਂਹ ਇਕੱਠੇ ਕਾਲਜ ਜਾਣਗੇ ਹੁਣ। ਤੇ ਗਾਂਹ ਕਹਿੰਦਾ ਬਾਈ ਦੀ ਕਹਿੰਦਾ ਉਮਰ ਤਾਂ ਕਹਿੰਦਾ ਇੰਨੀ, ਕਹਿੰਦਾ ਹੁਣ ਕਾਲਜ ਜਾਣ ਵਾਲੀ ਹੈ। ਇਹਦੇ ਵਰਗੇ ਜਵਾਕ ਫਿਰ ਚਾਕਲੇਟ ਪੀਜੇ ਆਪਣੀ ਘਰ ਵਾਲੀ ਨਾਲ ਲੜ ਲੜ ਪੈਂਦੇ ਆ। ਲੈ ਬਈ ਹੁਣ ਦੇਖੀ ਜਾਇਓ, ਹੁਣ ਤੁਸੀਂ ਕਮੈਂਟਾਂ ਦੇ ਵਿੱਚ ਤੁਹਾਡਾ ਨਾ ਹਾਸਾ ਨਹੀਂ ਰੁਕਣਾ ਗਾ। ਹਾਸਾ ਜਾਂ ਰੋਵਾਂ ਮੈਨੂੰ ਕੁਛ ਸਮਝ ਨਹੀਂ ਆਉਂਦੀ ਗੀ। ਸਾਡੇ ਵਾਰੀ ਕਿਹੜਾ ਗ੍ਰਹਿਣ ਲੱਗ ਗਏ, ਕੁੜੀਆਂ ਉੱਦਾਂ ਸੋਹਣੀਆਂ ਸੁਨੱਖੀਆਂ ਇਹ ਦਿਸਦੀਆਂ ਦਿਸਦੀਆਂ ਸੀ, ਪਰ ਜਦੋਂ ਵੇਖਣ ਜਾਂਦੇ ਆ ਪਤਾ ਨਹੀਂ ਕਿੱਥੋਂ ਲੱਭ ਲਿਆਉਂਦੇ ਆ, ਅੱਗੇ ਬਿਠਾ ਦਿੰਦੇ ਸੀ। ਸਹੀ ਆ ਬਈ, We die single for sure. ਤੇ ਕਲਾਸ ਲਾ ਲਾ ਬਾਈ, ਮੈਡਮ ਵੇਟ ਕਰਦੀ ਹੋਣੀ ਹੈ ਟਿਊਸ਼ਨ ਵਾਲੀ ਤੇਰੀ। ਠੀਕ ਹੈ, ਸੱਚੀ ਗੱਲ ਹੈ ਯਾਰ, ਮੌਤ ਆ ਜੇ ਪਰ ਇਦਾਂ ਦੀ ਵੀਡੀਓ ਨਾ ਆਵੇ। ਆਹ ਗੱਲ ਵੀ ਸੱਚੀ ਆ ਬਾਈ ਦੀ, ਕਹਿੰਦਾ ਮੌਤ ਆ ਜੇ ਪਰ ਇਦਾਂ ਦੀ ਵੀਡੀਓ ਨਾ ਆਵੇ। ਤੇ 10th ਤੇ 10ਵੀਂ ਤੇ ਕਰ ਲੈਣ ਦਿੰਦਾ ਯਾਰ ਭਰਾਵਾ, ਕਹਿੰਦਾ 10ਵੀਂ ਤਾਂ ਪੂਰੀ ਕਰ ਲੈਂਦਾ, ਇਹ ਤੋਂ ਪਹਿਲਾਂ ਵਿਆਹ ਕਰਾਉਣ ਦੀ ਤੈਨੂੰ ਕੀ ਮਤਲਬ ਲੋੜ ਪੈ ਗਈ ਸੀ। ਇਹ ਗੱਲ ਵੀ ਬਾਈ ਦੀ ਪੱਕੀ ਆ, ਅਜੇ ਏਜ ਹੈ ਨਹੀਂ, ਜਿਨ੍ਹਾਂ ਦੀ ਏਜ ਆ ਉਹ ਸਾਲੇ ਕੁਆਰੇ ਫਿਰਦੇ ਆ। ਤੇ ਬਾਈ ਹੋਰਾਂ ਦਾ ਜਿਨ੍ਹਾਂ ਦਾ ਹਾਲ ਹੈਗਾ ਜਿਹੋ ਜਿਹਾ ਵੀ ਹੈ, ਚਲੋ ਕੋਈ ਨਾ। ਤੇ ਮੁੰਡਾ ਸ਼ਕਲੋਂ ਚੋਰ ਲੱਗਦਾ। ਜਾ ਯਾਰ ਤੇਰੇ ਬਾਈ ਕੀ comment ਕਰਦਾ ਯਾਰ ਆਹ। ਬਸ ਕਰੋ ਯਾਰ ਹੁਣ ਕੁਝ ਕਲੇਜਾ ਦੁਖਣ ਲੱਗ ਜਾਂਦਾ। ਕਹਿੰਦਾ ਯਾਰ ਬਾਬੇ ਉਹ ਹੋਰ ਗੱਲਾਂ ਹੀ ਗੱਲਾਂ, ਕਮੈਂਟਾਂ ਦੇ ਵਿੱਚ ਜਿਹੜਾ ਨਜ਼ਾਰਾ ਆਉਂਦਾ ਨਾ ਉਹ ਕਿਤੇ ਨਜ਼ਾਰਾ ਨਹੀਂ ਆਉਂਦਾ ਗਾ। ਤੇ ਇਹ ਕੁਛ ਫਨੀਅਰ ਜਿਹੇ comment ਹੁੰਦੇ ਆ ਹਨਾ, ਜਿਹੜੇ ਕਿ ਆਪਾਂ ਪੋਸਟਾਂ ਤੋਂ ਚੱਕ ਕੇ ਅਪਲੋਡ ਕਰਦੇ ਹੁੰਦੇ ਆ। ਤੇ PR Canada ਦੀ ਹੈ, ਕਹਿੰਦਾ ਵੀਰ ਕਿਹੜੀ ਨਹਿਰ ਦੇ ਵਿੱਚ ਛਾਲ ਮਾਰਾਂ ਨਾਰੀਅਲ ਤਾਰਿਆ, ਵੀਰ ਕਿਹੜੀ ਨਹਿਰ ਦੇ ਵਿੱਚ ਨਾਰੀਅਲ ਤਾਰਿਆ ਸੀ ਦੱਸ ਦੇ ਭਰਾ ਬਣ ਕੇ। ਕਹਿੰਦਾ ਦੱਸ ਕੋਈ ਟੂਣਾ ਟੱਪਾ, ਮਤਲਬ ਨਾਰੀਅਲ ਨੂਰੀਅਲ 'ਚ ਜਿਹੜੇ ਤਾਰਦੇ ਹੁੰਦੇ ਆ ਹਨਾ, ਸਾਧ ਦੱਸਦੇ ਹੁੰਦੇ ਆ ਜਿਹੜਾ ਕੁਛ ਵੀ। ਆਪਣੇ ਲਈ ਆਪ ਹੀ ਸੋਚਣਾ ਪੈਣਾ ਆ ਹੁਣ, ਨਹੀਂ ਰੱਬ ਨੂੰ ਕੁਛ ਕਹਿਣਾ। ਸਹੀ ਗੱਲ ਹੈ ਭਰਾਵਾ, ਆਹ ਗੱਲ ਵੀ ਪੱਕੀ ਹੈ ਵੀ ਹੁਣ ਤਾਂ ਸਾਲੇ ਲਵ ਮੈਰਿਜ ਵਾਲੇ ਜ਼ਿਆਦੇ ਹੋਏ ਪਏ ਆ, ਅਰੇਂਜ ਮੈਰਿਜ ਵਾਲੇ ਘੱਟ ਆ। ਹੱਦ ਹੋ ਗਈ ਯਾਰ, ਸੋਹਣੀ ਹੈ ਜੋੜੀ ਐਦਾਂ ਇਹਦੇ ਤੋਂ ਜ਼ਿਆਦਾ ਬ੍ਰੈਡ ਔਰ ਮੁੱਛ। ਇਹ ਪਤਾ ਨਹੀਂ ਬਾਈ ਨੇ ਕੀ ਲਿਖਿਆ ਯਾਰ ਅੰਗਰੇਜ਼ੀ ਦੇ ਵਿੱਚ। ਇਹਨਾਂ ਦੇ ਦਾੜ੍ਹੀ ਵੀ ਨਹੀਂ ਆਈ ਹੋਈ, ਸਾਡੇ ਸਾਲੇ ਚਿੱਟੇ ਆ ਗਏ, ਤਾਂ ਨਹੀਂ ਹੋਣ ਦਿਆ। ਸਹੀ ਆ ਭਰਾਵਾ, ਸਾਡੇ ਵਾਲੀ ਪਤਾ ਨਹੀਂ ਕਿੱਥੇ ਅਨਪੜ੍ਹ ਅਨਪੜ੍ਹ ਦੀ ਹੋਣੀ ਆ, ਸਾਡੇ ਵਾਲੀ ਕਿਤੇ ਪਤਾ ਨਹੀਂ ਅਨਪੜ੍ਹ ਕਿੱਥੇ ਹੋਣੀ ਆ। ਸਾਲੇ ਚਾਹ ਵੀ ਨਹੀਂ ਪੀਣ ਦਿੰਦੇ ਭਰਾਵਾ, ਜੀ ਲੈਣ ਦੋ ਸਾਨੂੰ, ਕਿਉਂ ਤੁਸੀਂ ਤੜਫਾਇਆ। ਸਹੀ ਆ ਬਾਈ, ਜਿੰਨੇ ਵੀ comment ਸੀ ਸਾਰੇ ਫਨੀ ਸੀਗੇ ਯਾਰ, ਤੇ ਇਦਾਂ ਦੀਆਂ ਹੀ ਆਪਾਂ ਪੋਸਟਾਂ ਹੋਰ ਵੀ ਲੈ ਕੇ ਆਵਾਂਗੇ। ਸੋ ਧੰਨਵਾਦ, ਤੇ ਸ਼ੇਅਰ ਵੀ ਕਾਫੀ ਹੋਈ ਵੀ ਇੰਸਟਾ ਤੇ।